Ready, start. ਸਮਾਂ ਸਤਯੁਗ ਤੋਂ ਚੱਲ ਕੇ ਕਲਯੁਗ ਤੱਕ ਪਹੁੰਚ ਗਿਆ ਹੈ ਡੰਡੀ। ਕਿਹਾ ਜਾਂਦਾ ਹੈ ਕਿ ਹਰ ਇੱਕ ਯੁੱਗ ਦੀ ਆਪਣੀ ਆਪਣੀ ਆਰਜ਼ਾ ਹੈ ਡੰਡੀ। ਸਮਾਂ ਬਦਲਣ ਦੇ ਨਾਲ ਨਾਲ ਸਮਾਜ ਵਿੱਚ ਉਪਯੋਗੀ ਤੇ ਪ੍ਰਤੀਯੋਗੀ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਹਨ ਡੰਡੀ। ਇਹ ਤਬਦੀਲੀਆਂ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਆਦਿ ਸਾਰੇ ਖੇਤਰਾਂ ਵਿੱਚ ਹੁੰਦੀਆਂ ਹਨ ਡੰਡੀ। ਵਰਤਮਾਨ ਸਮੇਂ ਨੂੰ ਵਿਗਿਆਨਿਕ ਯੁੱਗ ਕਿਹਾ ਜਾਂਦਾ ਹੈ ਡੰਡੀ। ਇਸ ਦਾ ਭਾਵ ਹੈ ਕਿ ਮਨੁੱਖ ਦੇ ਰਹਿਣ ਸਹਿਣ ਉੱਪਰ ਵਿਗਿਆਨ ਦੀਆਂ ਕਾਢਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ ਡੰਡੀ। ਉਦਯੋਗਿਕ ਵਿਕਾਸ ਕਾਰਨ ਮਨੁੱਖ ਨੂੰ ਰੋਜ਼ਾਨਾ ਪ੍ਰਯੋਗ ਹੋਣ ਵਾਲੀਆਂ ਅਨੇਕਾਂ ਵਸਤਾਂ ਪ੍ਰਾਪਤ ਹਨ, ਜਿਨ੍ਹਾਂ ਕਰਕੇ ਜੀਵਨ ਬੜਾ ਸੁਖਦਾਈ ਬਣ ਗਿਆ ਹੈ ਡੰਡੀ। ਸਮਾਜ ਦੀ ਜੋ ਤਸਵੀਰ ਅੱਜ ਸਾਡੇ ਸਾਹਮਣੇ ਹੈ, ਕੁਝ ਸਮਾਂ ਪਹਿਲਾਂ ਇਹ ਇਸ ਤਰ੍ਹਾਂ ਦੀ ਨਹੀਂ ਸੀ ਡੰਡੀ। ਅੱਜ ਕੱਲ੍ਹ ਮਨੁੱਖ ਦਾ ਬਿਜਲੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ ਡੰਡੀ। ਬਿਜਲੀ ਦੇ ਸਹਿਯੋਗ ਨਾਲ ਹੀ ਉਦਯੋਗ ਅਤੇ ਫੈਕਟਰੀਆਂ ਚੱਲਦੀਆਂ ਹਨ ਅਤੇ ਫੈਕਟਰੀਆਂ ਦੁਆਰਾ ਬਣਾਏ ਬੱਲਬ, ਪੱਖੇ, ਕੂਲਰ, ਏਸੀ, ਟੀਵੀ ਅਤੇ ਫਰਿੱਜ ਆਦਿ ਵੀ ਇਸ ਦੀ ਸਹਾਇਤਾ ਨਾਲ ਚੱਲਦੇ ਹਨ ਡੰਡੀ। ਰੱਥ ਗੱਡਿਆਂ ਦੀ ਥਾਂ ਲੋਕ ਆਵਾਜਾਈ ਦੇ ਉੱਨਤ ਸਾਧਨਾਂ ਦੀ ਵਰਤੋਂ ਕਰਦੇ ਹਨ ਡੰਡੀ। ਰਾਜਿਆਂ ਦੀ ਥਾਂ ਲੋਕ ਰਾਜ ਦਾ ਜ਼ਮਾਨਾ ਆ ਗਿਆ ਹੈ ਜੋ ਬੜੀ ਵਡਿਆਈ ਵਾਲੀ ਗੱਲ ਮੰਨੀ ਜਾਂਦੀ ਹੈ। ਡੰਡੇ। ਵੇਖਣ ਵਾਲੀ ਗੱਲ ਹੈ ਕਿ ਕੀ ਸਭ ਕੁਝ ਚੰਗਾ ਹੀ ਚੰਗਾ ਹੋਇਆ ਹੈ? ਪ੍ਰਸ਼ਨ ਚਿੰਨ੍ਹ। ਕੀ ਸਾਰਿਆਂ ਲਈ ਜ਼ਿੰਦਗੀ ਸੁਖਵੰਤੀ ਹੋ ਗਈ ਹੈ? ਪ੍ਰਸ਼ਨ ਚਿੰਨ੍ਹ। ਕੀ ਸੰਸਾਰ ਦੇ ਲੋਕਾਂ ਨੇ ਗਰੀਬੀ ਅਤੇ ਕਠਿਨਾਈ ਨੂੰ ਅਲਵਿਦਾ ਕਹਿ ਦਿੱਤਾ ਹੈ? ਡੰਡੇ। ਦੁੱਖ ਦੀ ਗੱਲ ਹੈ ਕਿ ਤਸਵੀਰ ਦਾ ਦੂਸਰਾ ਪਾਸਾ ਬੜਾ ਬਦਰੰਗ ਹੈ ਅਤੇ ਗਰੀਬੀ ਦੇ ਮਾਰੇ ਲੋਕਾਂ ਦਾ ਜੀਵਨ ਦੁਸ਼ਵਾਰੀਆਂ ਨਾਲ ਭਰਿਆ ਪਿਆ ਹੈ। ਡੰਡੇ। ਲੋਕ ਰਾਜੀ ਤਾਕਤਾਂ ਨੂੰ ਇਸ ਸੰਬੰਧ ਵਿੱਚ ਵਧੇਰੇ ਸੰਘਰਸ਼ ਕਰਨ ਦੀ ਲੋੜ ਹੈ। ਡੰਡੇ।